ਜਿਹੜੇ ਬੰਦੇ ਅੱਜ ਆਸ਼ਵਾਸਨ ਦੇਣ ਆ ਰਹੇ, ਕਾਂਗਰਸ ਦੇ ਬੰਦੇ, MLA, MP ਸਾਹਿਬ, ਉਹਨਾਂ ਨੂੰ ਮੈਂ ਇਸ ਗੱਲ ਨੂੰ ਪੁੱਛਣਾ ਚਾਹਨਾ ਕਿ ਮੇਰੇ ਨਾਲ ਸਾਹਮਣੇ ਬੈਠ ਕੇ ਡਿਬੇਟ ਕਰਨ ਸ਼ਿਵਾਜੀ ਨਗਰ ਨਾਲੇ ਬਾਰੇ। ਇਹਨਾਂ ਨੇ ਉਹਨੂੰ ਉੱਚਾ ਕਿਉਂ ਬਣਾਇਆ? ਸਮਝਾਣ। ਇਹਨਾਂ ਦੇ ਹੁੰਦਿਆਂ ਬਣਿਆ, ਇਹਨਾਂ ਦਾ ਸਾਰਾ ਕਸੂਰ ਇਹਨਾਂ ਦਾ ਹੈ।
ਉੱਚਾ ਹੋਣ ਕਰਕੇ ਪਾਣੀ ਦਾ ਜਿਹੜਾ ਲੈਵਲ ਬਾਹਰ ਆ ਜਾਂਦਾ।
ਬਾਹਰ ਆ ਜਾਂਦਾ ਸਾਰਾ ਪਾਣੀ। ਅੱਜ ਉਸ ਦਾ ਖਮਿਆਜਾ ਸਾਡੇ MLA ਅਸ਼ੋਕ ਪ੍ਰੈਸ਼ਰ ਪੱਪੀ ਜੀ ਭੁਗਤ ਰਹੇ ਨੇ। ਜਿਹੜੇ MLA ਨੇ ਬਣਵਾਇਆ, ਜਿਨਨੇ ਇੱਥੇ ਬੈਠ ਕੇ ਕੰਮ ਕਰਾਇਆ, ਮੈਨੂੰ ਇਹ ਦੱਸੇ, ਕਿਆ ਨਾਲੇ ਦੇ ਉੱਪਰ ਜਦੋਂ ਛੱਤ ਪੈ ਰਹੀ ਸੀ, ਕਿਆ ਨੀਚੇ ਉਹ ਜਿਹੜੇ ਸਮਾਨ ਸੀ ਕਿਉਂ ਨਹੀਂ ਕੱਢੇ ਗਏ? ਉਹ ਸਮਾਨ ਇੰਨੇ ਜ਼ਿਆਦਾ ਸੀ, ਪਾਈਪਾਂ ਸੀ, ਰਾਡ ਸੀ, ਕਿਤੇ ਖੰਭੇ ਸੀ, ਉਹ ਸਾਰੇ ਉੱਥੇ ਦੇ ਉੱਥੇ, ਦੀਵਾਰਾਂ ਵਿੱਚ ਗਿਰ ਗਈ।
ਉਹਦੇ ਉੱਪਰ ਲੈਂਟਰ ਪਾ ਦਿੱਤਾ ਗਿਆ, ਸਾਰਾ ਸਮਾਨ ਨੀਚੇ ਹੈ।
ਉੱਤੇ ਸਾਰਾ ਬਿਲਕੁਲ ਉੱਤੇ ਹੈ ਜੀ। ਅੱਜ ਵੀ ਥੱਲਿਓਂ ਕਢਵਾ ਕੇ ਦੇਖੋ, ਉਹ ਵਿਚਾਰੇ ਆ ਕੇ ਖੁਦ ਪਾਣੀ ਦੇ ਵਿੱਚ ਖੜ ਕੇ ਸੇਵਾ ਕਰਦੇ, ਲੋਕਾਂ ਦੇ ਰਾਸ਼ਨ ਵੰਡਦੇ। ਮੈਨੂੰ ਇਹ MLA ਦੱਸੇ ਕਦੋਂ ਗਿਆ ਸੀ ਇਹ?
25 ਸਾਲ ਪਹਿਲਾਂ ਜਿਹੜੀ ਪ੍ਰੋਬਲਮ ਸੀ, ਉਹ ਅੱਜ ਵੀ
ਅੱਜ ਵੀ ਇੱਥੇ ਹੀ ਹੈ ਔਰ ਹੋਰ ਕਰਤੀ। ਰਾਜਾ ਵੜਿੰਗ ਪਹਿਲਾਂ ਕਿਉਂ ਨਹੀਂ ਆਇਆ ਫਿਰ? 6 ਮਹੀਨੇ ਪਹਿਲਾਂ ਜਿਹੜਾ MLA ਅਸ਼ੋਕ ਪ੍ਰੈਸ਼ਰ ਪੱਪੀ ਪਾਣੀ ਵਿੱਚ ਖੜਦਾ ਸੀ, ਇਹ ਪਹਿਲਾਂ ਆ ਕੇ ਕਿਉਂ ਨਹੀਂ ਸਫਾਈਆਂ ਹੋਈਆਂ ਇਹਨਾਂ ਦੀਆਂ?
ਵਿਜੇ ਗਾਬਾ ਜੀ ਸਾਡੇ ਨਾਲ ਮੌਜੂਦ ਨੇ। ਇਹ ਬਹੁਤ ਪੁਰਾਣੇ ਰਾਜਨੀਤੀ ਦੇ ਨਾਲ ਇਹਨਾਂ ਦੇ ਸੰਬੰਧ ਨੇ ਔਰ ਹਰ ਏਰੀਏ ਨੂੰ ਇਹ ਭਲੀ ਭਾਂਤੀ ਜਾਣਦੇ ਨੇ। ਗਾਬਾ ਸਾਹਿਬ, ਕਿੱਦਾਂ ਦੇਖਦੇ ਹੋ ਵੀ ਅੱਜ ਜਿਹੜੀ ਇਹ ਕੁਦਰਤੀ ਮਾਰ ਪਈ ਹੈ ਔਰ ਇਹਦੀ ਸਾਫ਼ ਸਫਾਈ ਲਈ ਵੀ ਮੌਕੇ ਤੇ MLA ਸਾਹਿਬ ਦਾ ਬੇਟਾ ਵੀ ਆਇਆ, ਕੁਝ ਘੰਟੇ ਪਹਿਲਾਂ ਮੈਂਬਰ ਪਾਰਲੀਮੈਂਟ ਵੀ ਆਏ, ਉਹ ਵੀ ਆਸ਼ਵਾਸਨ ਦੇ ਕੇ ਗਏ ਨੇ। ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ ਸਾਰੀ ਨੂੰ?
ਸਰ, ਅੱਜ ਮੇਰਾ ਜੰਮਪਲ ਜਿਹੜਾ ਹੈ, ਜਿਸ ਜਗ੍ਹਾ ਤੇ ਆਪਾਂ ਖੜੇ ਹਾਂ ਅੱਜ, ਸ਼ਮਸ਼ਾਨ ਘਾਟ ਰੋਡ ਤੇ, ਸ਼ਿੰਗਾਰ ਸਿਨੇਮੇ ਦੀ ਬੈਕ ਸਾਈਡ ਤੇ, ਇੱਥੇ ਮੇਰਾ ਜੰਮਪਲ ਹੈ। ਮਤਲਬ ਜ਼ਿੰਦਗੀ ਸਾਰੀ ਆਪਾਂ ਇੱਥੇ ਕੱਢੀ, ਇੱਥੇ ਦੀਆਂ ਰੋਡਾਂ ਵੀ ਬਣਾਈਆਂ, ਪਹਿਲਾਂ ਇੱਥੇ ਆਪਾਂ ਕੰਮ ਵੀ ਬਹੁਤ ਕੀਤਾ। ਲੇਕਿਨ ਮੈਂ ਅੱਜ ਜਿਹੜੇ ਬੰਦੇ ਅੱਜ ਆਸ਼ਵਾਸਨ ਦੇਣ ਆ ਰਹੇ, ਕਾਂਗਰਸ ਦੇ ਬੰਦੇ, MLA, MP ਸਾਹਿਬ, ਉਹਨਾਂ ਨੂੰ ਮੈਂ ਇਸ ਗੱਲ ਨੂੰ ਪੁੱਛਣਾ ਚਾਹਨਾ ਕਿ ਮੇਰੇ ਨਾਲ ਸਾਹਮਣੇ ਬੈਠ ਕੇ ਡਿਬੇਟ ਕਰਨ ਸ਼ਿਵਾਜੀ ਨਗਰ ਨਾਲੇ ਬਾਰੇ। ਇਹਨਾਂ ਨੇ ਨਾਲਾ 3 ਫੁੱਟ ਉੱਚਾ ਬਣਾਇਆ ਕਿਉਂ? ਜਦ ਕਿ ਸ਼ਿਵਾਜੀ ਨਗਰ ਜਦੋਂ ਨਾਲਾ ਬਿਲਕੁਲ ਕੱਚਾ ਹੁੰਦਾ ਸੀ, ਥੱਲੇ ਹੁੰਦਾ ਸੀ, ਉਦੋਂ 4-4 ਫੁੱਟ ਪਾਣੀ ਸ਼ਿਵਾਜੀ ਨਗਰ ਵਿੱਚ ਆਂਦਾ ਸੀ। ਇਹਨਾਂ ਨੇ ਉਹਨੂੰ ਉੱਚਾ ਕਿਉਂ ਬਣਾਇਆ? ਸਮਝਾਣ। ਇਹਨਾਂ ਦੇ ਹੁੰਦਿਆਂ ਬਣਿਆ, ਇਹਨਾਂ ਦਾ ਸਾਰਾ ਕਸੂਰ ਇਹਨਾਂ ਦਾ ਹੈ ਸਰ।
ਮਤਲਬ ਉੱਚਾ ਹੋਣ ਕਰਕੇ ਪਾਣੀ ਦਾ ਜਿਹੜਾ ਲੈਵਲ ਬਾਹਰ ਆ ਜਾਂਦਾ।
ਬਾਹਰ ਆ ਜਾਂਦਾ ਸਾਰਾ ਪਾਣੀ। ਅੱਜ ਉਸ ਦਾ ਖਮਿਆਜਾ ਸਾਡੇ MLA ਅਸ਼ੋਕ ਪ੍ਰੈਸ਼ਰ ਪੱਪੀ ਜੀ ਭੁਗਤ ਰਹੇ ਨੇ ਔਰ ਮੈਂ ਇਹਨਾਂ ਤੋਂ 1 ਸਾਲ ਹੋ ਗਿਆ ਇਹਨਾਂ ਨੂੰ ਉਸ ਨਾਲੇ ਬਾਰੇ ਠੀਕ ਕਰਦਿਆਂ। ਜਿਹੜੇ ਠੇਕੇਦਾਰ ਨੇ ਨਾਲਾ ਬਣਾਇਆ, ਜਿਹੜੇ MLA ਨੇ ਬਣਵਾਇਆ, ਜਿਨਨੇ ਇੱਥੇ ਬੈਠ ਕੇ ਕੰਮ ਕਰਾਇਆ, ਮੈਨੂੰ ਇਹ ਦੱਸੇ, ਕਿਆ ਨਾਲੇ ਦੇ ਉੱਪਰ ਜਦੋਂ ਛੱਤ ਪੈ ਰਹੀ ਸੀ, ਕਿਆ ਨੀਚੇ ਉਹ ਜਿਹੜੇ ਸਮਾਨ ਸੀ ਕਿਉਂ ਨਹੀਂ ਕੱਢੇ ਗਏ? ਉਹ ਸਮਾਨ ਇੰਨੇ ਜ਼ਿਆਦਾ ਸੀ, ਪਾਈਪਾਂ ਸੀ, ਰਾਡ ਸੀ, ਕਿਤੇ ਖੰਭੇ ਸੀ, ਉਹ ਸਾਰੇ ਉੱਥੇ ਦੇ ਉੱਥੇ, ਦੀਵਾਰਾਂ ਵਿੱਚ ਗਿਰ ਗਈ ਆ।
ਉਹਦੇ ਉੱਪਰ ਲੈਂਟਰ ਪਾ ਦਿੱਤਾ ਗਿਆ, ਸਾਰਾ ਸਮਾਨ ਨੀਚੇ ਹੈ।
ਉੱਤੇ ਸਾਰਾ ਬਿਲਕੁਲ ਉੱਤੇ ਹੈ ਜੀ। ਅੱਜ ਵੀ ਥੱਲਿਓਂ ਕਢਵਾ ਕੇ ਦੇਖੋ, ਤੁਹਾਨੂੰ ਪਤਾ ਨਹੀਂ ਕਿੰਨਾ ਮਟੀਰੀਅਲ ਨਿਕਲੇਗਾ, ਜਿਹੜਾ ਇਹਨਾਂ ਦੀਆਂ ਖੁਦ ਦੀਆਂ ਗਲਤੀਆਂ ਨੇ। ਕਿਉਂ ਨਹੀਂ ਨੀਵਾਂ ਕੀਤਾ?
ਸਟੋਨ ਸੀਵਰ ਬਣਾਉਂਦੇ ਇੱਥੇ ਟਰਾਂਸਪੋਰਟ ਨਗਰ ਦੇ ਵਿੱਚ, ਉਹਦਾ ਪਾਣੀ ਬੁੱਢੇ ਦਰਿਆ ਤੋਂ ਉਧਰ ਨਿਕਲਦੇ, ਇੱਧਰ ਸ਼ਿਵਾਜੀ ਨਗਰ ਵਿੱਚ ਤੋਰਨ ਦੀ ਕੀ ਲੋੜ ਸੀ? ਦੂਜੇ ਨੰਬਰ ਤੇ ਆ ਜਾਓ ਇਸ ਰੋਡ ਦੀ ਗੱਲ। ਮੈਂ ਤੁਹਾਨੂੰ ਇਸ ਰੋਡ ਦੇ ਬਾਰੇ ਚੰਗੀ ਤਰ੍ਹਾਂ ਦੱਸਦਾ, ਜਦੋਂ ਇਹ ਇਲੈਕਸ਼ਨ ਹੋਣ ਲੱਗੇ MLA ਦੇ।
ਇਹ ਵੀ ਕਹਿੰਦੇ ਸੀ ਵੀ ਨਾਲਾ ਪਾਸ ਕਰਾਇਆ ਗਿਆ ਹੋਇਆ, ਕਾਰ ਕੀਤਾ ਹੋਇਆ ਵਾ।
ਪਾਸ ਕਰਾਇਆ ਜੀ, ਇਹਨਾਂ ਨੇ ਕਰਾਇਆ ਪਾਸ, ਮੈਂ ਨਹੀਂ ਕਹਿੰਦਾ ਨਹੀਂ ਪਾਸ ਕਰਾਇਆ, ਪਰ ਪਾਸ ਉਸ ਟਾਈਮ ਕਰਾਇਆ ਜਦੋਂ ਇਲੈਕਸ਼ਨ ਆਉਂਦੇ 2-4 ਮਹੀਨੇ ਰਹਿ ਗਏ। ਉਸ ਤੋਂ ਬਾਅਦ ਤਮਾਸ਼ਾ ਸ਼ੁਰੂ, ਤਮਾਸ਼ਾ ਸ਼ੁਰੂ ਦਾ ਠੇਕੇਦਾਰ ਇੱਥੇ। ਹੁਣ ਇੱਕ MLA ਉਧਰ ਤਾਂ ਸਾਰਾ ਦਿਨ ਸਾਰੀ ਰਾਤ ਉਹ ਵਿਚਾਰੇ ਆ ਕੇ ਖੁਦ ਪਾਣੀ ਦੇ ਵਿੱਚ ਖੜ ਕੇ ਸੇਵਾ ਕਰਦੇ, ਲੋਕਾਂ ਦੇ ਰਾਸ਼ਨ ਵੰਡਦੇ। ਮੈਨੂੰ ਇਹ MLA ਦੱਸੇ ਕਦੋਂ ਗਿਆ ਸੀ ਇਹ, ਕਦੋਂ ਨਾਲੇ ਵੜੇ, ਕਿਉਂ ਨਹੀਂ ਸਫਾਈ ਹੋਈ? ਤੇਰੇ 10 ਸਾਲ 15 ਸਾਲ ਆਪਾਂ ਰਾਜ ਕੀਤਾ ਤੇ 25 ਸਾਲ, ਲੇਕਿਨ 25 ਸਾਲ ਸਾਡੇ ਕੋਲ ਆਹ ਹੱਲ ਨਿਕਲਿਆ, ਕੋਈ ਹੱਲ ਨਹੀਂ ਨਿਕਲਿਆ। ਸਾਰਾ ਕਸੂਰ ਇਹਨਾਂ ਦਾ ਹੈ, ਜਿਹੜਾ ਕਿ ਸਾਡੇ ਆ ਹੁਣ ਜਿਹੜੀ ਆਪਦਾ ਆਈ ਉਹਦਾ ਇਹਨਾਂ ਦਾ ਚਿਹਰਾ ਸਾਹਮਣੇ ਆ ਗਿਆ ਕਿ ਇਹ ਚਿਹਰਾ ਇਹਨਾਂ ਨੇ ਕੀ ਕੀਤਾ ਸੀ, ਕਿਉਂ ਕੀਤਾ ਸੀ, ਕਿਉਂ ਖਰਾਬ ਕੀਤਾ ਸੀ।
ਮਤਲਬ 25 ਸਾਲ ਪਹਿਲਾਂ ਜਿਹੜੀ ਪ੍ਰੋਬਲਮ ਸੀ ਉਹ ਅੱਜ ਵੀ ਜਸ ਦੀ ਤਸ ਹੈ।
ਅੱਜ ਵੀ ਇੱਥੇ ਹੀ ਏ, ਔਰ ਹੋਰ ਕਰਤੀ, ਲੈਂਟਰ ਉੱਚਾ ਬੰਨ ਕਰਕੇ ਹੋਰ ਕਰਤੀ। ਔਰ ਅੱਜ ਇਹਨਾਂ ਨੇ, ਮੈਂ ਜੋ ਦੇਖ ਰਿਹਾ, ਸਟੋਨ ਸੀਵਰੇਜ ਸ਼ਮਸ਼ਾਨ ਘਾਟ ਦੇ ਨਾਲ ਜਿਹੜੇ ਸੀਗੇ, ਇਹਨਾਂ ਨੇ ਕਿਉਂ ਬਣਵਾਏ? ਕਾਰਪੋਰੇਸ਼ਨ ਦੇ ਅੰਡਰ ਹੋ ਕੇ, ਕਾਂਗਰਸ ਦਾ ਰਾਜ ਹੋ ਕੇ ਇਹਨਾਂ ਨੇ ਉੱਥੇ, ਜਦ ਕਿ ਉਹ ਜੇ ਪ੍ਰਾਈਵੇਟ ਜਗ੍ਹਾ ਸੀ ਤੇ ਉਹਨੂੰ ਸੀਵਰੇਜ ਉਹਨੂੰ ਕਿਉਂ ਬਣਾਇਆ ਸਟੋਨ ਸੀਵਰ? ਕਿਆ ਇਹਨਾਂ ਨੂੰ ਪਤਾ ਨਹੀਂ ਲੱਗਿਆ? ਕਿਆ ਠੇਕੇਦਾਰ ਨੇ ਜਾਂ ਇਹਦੇ ਜਿਹੜੇ ਮਾਲਕ ਹੈ ਜਿਹੜੀ ਜਗ੍ਹਾ ਦਾ, ਉਹ ਪਹਿਲਾਂ ਕਿਉਂ ਨਹੀਂ ਖੜਾ ਹੋਇਆ? ਉਹ ਇੱਕ ਤਮਾਸ਼ਾ ਸੀ ਕਿ ਆਪੇ ਸਰਕਾਰ ਆਏਗੀ, ਆਪੇ ਸਰਕਾਰ ਨੂੰ।
ਪਰ ਆਪੋਜੀਸ਼ਨ ਗਾਬਾ ਸਾਹਿਬ ਇਹ ਵੀ ਆਰੋਪ ਲਾ ਰਹੀ ਹੈ ਵੀ ਜੇ ਰਾਜਾ ਵੜਿੰਗ ਆਇਆ ਤੇ ਤਾਂ ਹਰਕਤ 'ਚ ਆ ਗਈ ਹੈ, ਕਿਤੇ ਪ੍ਰਸ਼ਾਸਨ ਹਰਕਤ 'ਚ ਆ ਗਿਆ, ਕਾਰਪੋਰੇਸ਼ਨ ਵੀ ਆ ਗਈ, ਫਾਇਰ ਬ੍ਰਿਗੇਡ ਵੀ ਆ ਗਈ, ਸਫਾਈ ਸੇਵਕ ਵੀ ਆ ਗਏ, ਉਹ ਇਹ ਕਹਿ ਰਹੇ ਨੇ ਹੁਣ ਉੱਥੇ ਬੈਠੇ।
ਬਿਲਕੁਲ ਗਲਤ, ਬਿਲਕੁਲ ਗਲਤ। ਰਾਜਾ ਵੜਿੰਗ ਪਹਿਲਾਂ ਕਿਉਂ ਨਹੀਂ ਆਇਆ ਫਿਰ? 6 ਮਹੀਨੇ ਪਹਿਲਾਂ ਜਿਹੜਾ MLA Ashok pressure ਬੱਪੀ ਪਾਣੀ ਵਿੱਚ ਖੜਦਾ ਸੀ, ਇਹ ਪਹਿਲਾਂ ਆ ਕੇ ਕਿਉਂ ਨਹੀਂ ਸਫਾਈਆਂ ਹੋਈਆਂ ਇਹਨਾਂ ਦੀਆਂ? ਪਹਿਲਾਂ ਨਾਰੇ ਬਾਰੇ ਕਿਉਂ ਨਹੀਂ ਕੀਤਾ? ਪਹਿਲਾਂ ਵੀ ਤਾਂ ਪਾਣੀ ਆਇਆ ਨਾ, ਕਿਉਂ ਨਹੀਂ ਪਹਿਲਾਂ ਵੜੇ ਆ ਕੇ? ਕਿਉਂਕਿ ਪਤਾ ਸੀ ਇਹ ਹੱਲ ਨਹੀਂ ਹੋਣਾ। ਇਹਨਾਂ ਨੂੰ ਪਤਾ ਸੀ ਕਿ ਜੂਤ ਪਤੰਗ ਹੋਣੀ ਹੋਣੀ, ਪਬਲਿਕ ਨੇ ਪਿੱਛੇ ਪੈਣਾ ਹੀ ਪੈਣਾ, ਉਹਨਾਂ ਦੇ ਘਰ ਡੁੱਬਣੇ ਹੀ ਡੁੱਬਣੇ। ਅੱਜ 5-5 ਫੁੱਟ ਪਾਣੀ ਹੋ ਗਿਆ, ਕਿਉਂ ਪਹਿਲਾਂ ਕਿਉਂ ਨਹੀਂ ਸੀ? ਇਹਨਾਂ ਦੇ ਹੁੰਦਿਆਂ ਪਹਿਲਾਂ ਬਹੁਤ ਕੁਝ ਸੀ। ਜੇ ਚਾਹੁੰਦੇ ਇਹ ਨਾਲੇ ਨੂੰ ਡਾਊਨ ਕਰਕੇ ਥੋੜ੍ਹਾ ਜਿਹਾ ਇਹਦਾ ਲੇਵਲ ਕੱਢ ਕੇ, ਅਸੀਂ 36 ਵਾਰੀ ਇੱਥੇ ਆਏ ਹਾਂ, ਇੱਥੇ ਆ ਕੇ ਅਸੀਂ ਲੇਵਲ ਦੇਖੇ ਕਿ ਇਹ ਨਾਲਾ ਇਹ ਉੱਚਾ ਨਹੀਂ ਹੋ ਸਕਦਾ, ਫਿਰ ਇਹਨੂੰ ਉੱਚਾ ਕਿਉਂ ਬਣਾਇਆ? ਅੱਜ ਇਸ ਰੋਡ ਦੀ ਗੱਲ ਕਰਦੇ ਨੇ, ਇਹ ਰੋਡ ਵਿਚਾਰੀ ਕੀ ਕਰੂਗੀ? ਇਹਦੇ ਤੇ ਆ ਕੇ ਸਰੀਏ ਫਸਾ ਤੇ ਰਹਿੰਦਾ ਖਹਿੰਦਾ ਜਿਹੜਾ ਸੀ ਉਹ ਸਰੀਆ ਨੇ ਆ ਕੇ ਗੰਦ ਰੋਕਤਾ। ਉੱਤੋਂ ਆਪਦਾ ਐਡੀ ਜ਼ਬਰਦਸਤ ਆ ਗਈ ਕਿ ਸਾਰਾ ਪੰਜਾਬ ਜਿਹੜਾ ਇਸ ਟਾਈਮ ਉਹ ਉਸ ਜਗ੍ਹਾ ਤੇ ਖੜਾ ਜਿੱਥੇ ਸਿਆਸਤ ਦਾ ਨਹੀਂ, ਇਸ ਟਾਈਮ ਸੇਵਾ ਦਾ ਕੰਮ ਦਾ ਲੋੜ ਹੈ, ਸੇਵਾ ਦੀ। ਇਹ ਸਾਡਾ MLA ਹੀ ਹੈ, ਇੱਕ ਸਾਲ ਤੋਂ ਜਿਹੜਾ ਵਿਚਾਰਾ ਆ ਕੇ ਰੋਜ਼ ਆ ਕੇ ਖੜ ਜਾਂਦਾ ਇੱਥੇ। ਸਾਨੂੰ ਤਾਂ ਇਹ ਖਤਰਾ ਹੈ ਕਿ ਇਹ ਆਪ ਹੀ ਨਾ ਬਿਮਾਰ ਹੋ ਕੇ ਪੈ ਜਾਵੇ ਤੇ ਫਿਰ ਸਾਡਾ ਕੀ ਬਣੂਗਾ? ਇਹ ਸਾਰਾ ਕਸੂਰ ਇਹਨਾਂ ਦਾ, ਇਹਨਾਂ ਨੂੰ ਮੰਨਣਾ ਪਏਗਾ, ਅੱਜ ਮੰਨਣ ਜਾਂ ਕੱਲ੍ਹ ਮੰਨਣ।